ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦਿਖਾਉਣੀ ਹੈ ਵਛੇਰੀ ਦੰਦੋ ਖੀਰੀ ਤੇ ਇੱਕ ਦਿਖਾਉਣਾਗਾ ਬਸ਼ੇਰਾ। ਮਾਰਵਾੜੀ ਨਸਲ ਦੇ ਜਾਨਵਰਾਂ ਦੋਨੇ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਇਨਫੋਰਮੇਸ਼ਨ ਏਜ ਬਾਰੇ ਆਪਾਂ ਸਾਰੀ ਜਾਣਕਾਰੀ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਰੋਕ ਰੋਕ ਕੇ। ਪਿੰਡ ਆਪਣਾ ਜੀ ਮੂੰਮ, ਜ਼ਿਲ੍ਹਾ ਬਰਨਾਲਾ, ਨਾਮ ਸੁਖਰਤ ਸਿੰਘ।
ਠੀਕ ਹੈ, ਪਿੰਡ ਆ ਗਿਆ ਆਪਣਾ ਮੂੰਮ, ਜ਼ਿਲ੍ਹਾ ਬਰਨਾਲਾ, ਮਹਿਲ ਕਲਾਂ ਏਰੀਆ ਆ ਗਿਆ ਆਪਣਾ।
ਹਾਂਜੀ, ਮਹਿਲ ਕਲਾਂ ਆ ਜਾਂਦਾ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਇਕਿਆਸੀ ਚਾਰ ਇਕਾਹਠ ਸੱਤਰ ਤਿੰਨ ਸੌ ਦਸ ਜੀ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਤਿੰਨ ਸੌ ਦਸ।
ਸੱਤਰ ਤਿੰਨ ਸੌ ਦਸ। ਹਾਂਜੀ।
ਹਾਂਜੀ, ਜਿਹੜਾ ਆਪਾਂ ਜਾਨਵਰ ਦੇਖ ਰਹੇ ਹਾਂ ਇਹ ਆਪਣਾ ਆ ਗਿਆ ਨਸਲ ਮਾਰਵਾੜੀ ਜੀ।
ਹਾਂਜੀ, ਮਾਰਵਾੜੀ ਦਾ।
ਠੀਕ ਹੈ, ਤੇ ਆਪਣੀ ਹੋਮ ਬਰੀਡ ਆ ਗਿਆ ਘਰ ਦਾ।
ਹਾਂਜੀ, ਘਰ ਦੀ।
ਠੀਕ ਹੈ ਜੀ, ਮਾਂ ਵੀ ਅੰਦਰ ਖੜੀ ਆ, ਆਪਾਂ ਉਹ ਵੀ ਵੀਡੀਓ ਚੈਨਲ ਤੇ ਦਿਖਾਵਾਂਗੇ।
ਹਾਂ ਹਾਂਜੀ।
ਕਿੰਨੀ ਕੁ ਉਮਰ ਹੋ ਗਈ ਬਛੇਰੀ ਦੀ ਇਹਦੀ?
ਇਹਦੀ ਵੀਹ ਮਹੀਨੇ ਉਮਰ ਆ ਜੀ।
ਅੱਛਾ, ਵੀਹ ਮਹੀਨੇ, ਬਿਲਕੁਲ ਦੰਦੋ ਖੀਰੀ ਵੱਛੀ ਆ, ਆ ਸੌਰੀ ਆਪਣੀ ਬਛੇਰੀ ਆ ਹਨਾ।
ਹਾਂਜੀ। ਹਾਂਜੀ।
ਤੇ ਗੱਲ ਕਰੀਏ ਇਹਦੀ ਬਲੱਡ ਲਾਈਨ ਦੀ ਆਪਾਂ, ਕਿਹੜੇ ਘੋੜੇ ਦੀ ਹੈਗੀ, ਕੀ ਗੱਲਬਾਤ ਹੈ ਇਹਦੀ?
ਇਹ ਜੀ ਹੈਗੀ ਸਿਕੰਦਰ ਘੋੜੇ ਦੀ, ਧੂਰਕੋਟ ਨਿਹਾਲ ਸਿੰਘ ਵਾਲੇ ਕੋਲੇ ਧੂਰਕੋਟ ਆ।
ਅੱਛਾ, ਧੂਰਕੋਟ ਉਹਨਾਂ ਕੋਲ ਜਿਹੜਾ ਮਾਰਵਾੜੀ ਦੇ ਘੋੜੇ ਰੱਖੇ ਪਿਆ, ਉਹ ਪਿੰਡ 'ਚ ਵੜਦਿਆਂ ਨੂੰ ਜਮਾ ਹਨਾ।
ਹਾਂਜੀ, ਸਿਕੰਦਰ।
ਸੋ ਆਪਾਂ ਵੀ ਦੇਖਿਆ ਜਾਨਵਰ।
ਹਾਂ ਹਾਂ।
ਅੱਛਾ, ਉਹਦੀ ਆ ਗਈ ਇਹ ਬਛੇਰੀ, ਵੀਹ ਮਹੀਨੇ ਇਹਦੀ ਹੋ ਗਈ ਏਜ ਹਨਾ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਇਹ ਮੰਨ ਕੇ ਚਲੋ ਵੀ ਸੇਲ ਕਰਨੀ ਹੈ ਜੀ।
ਹਾਂਜੀ, ਸੇਲ ਕਰਨੀ।
ਤੇ ਕੀ ਰੇਟ ਵਗੈਰਾ ਰਹਿਣਗੇ ਇਹਨਾਂ ਦੇ?
ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ ਜੀ।
ਅੱਛਾ, ਕਹਿੰਦਾ ਆਪਾਂ ਮੌਕੇ ਤੇ ਜਿਹੜਾ ਮੰਨ ਕੇ ਚੱਲ ਵੀ ਰੇਟ ਮਾਰਕੀਟ ਵਾਲਾ ਹੋਊਗਾ, ਕੋਈ ਉਹ ਤਾਂ ਨਹੀਂ ਗੱਲਾਂ ਵੀ ਆਪਾਂ ਜੀ ਵੀਹ ਲੱਖ ਜੀ ਦਸ ਲੱਖ ਮੰਗ ਲਿਆ।
ਹਾਂਜੀ। ਨਹੀਂ ਨਹੀਂ, ਉਹ ਨਹੀਂ, ਪਰਾਹ ਹੋਟਾ ਨਹੀਂ ਮਾਰਦੇ ਜੀ ਆਪਾਂ।
ਸੋ ਆਪਾਂ ਤਾਂ ਘਰੇਲੂ ਆਮ ਜ਼ਿਮੀਂਦਾਰ ਬੰਦੇ ਹੈਗੇ ਵੀ ਸ਼ੌਂਕ ਨੂੰ ਜਿਵੇਂ ਦੋ ਚਾਰ ਰੱਖੀਆਂ ਹੁੰਦੀਆਂ ਆਪਣੀਆਂ, ਵੀ ਉਹ ਕਹਿੰਦਾ ਵਾ ਵੀ ਘਰ ਦੀ ਬਰੀਡ ਦੀ ਬਛੇਰੀ ਤਿਆਰ ਆ ਤੇ ਵੀਹ ਮਹੀਨੇ ਦੀ ਏਜ ਹੋ ਗਈ ਹਨਾ।
ਆਪਾਂ ਤਾਂ ਹਾਂਜੀ ਹਾਂ। ਹਾਂਜੀ। ਹਾਂਜੀ।
ਤੇ ਹਲੇ ਮੰਨ ਕੇ ਚਲੋ ਵੀ ਤੋਰਾ ਵਗੈਰਾ ਬਾਹਰ ਆਓ, ਗੱਲਾਂ ਬਾਤਾਂ ਤਾਂ ਨਹੀਂ ਕਰਨੀਆਂ ਪੈਂਦੀਆਂ ਉੱਤੇ ਬੈਠਣ ਬੂਠਣ ਵਾਲੀਆਂ ਹਲੇ ਤੱਕ।
ਨਹੀਂ ਨਹੀਂ ਜੀ, ਇਹ ਤਾਂ ਬੱਚੀ ਹੋਈ ਆ ਇਹ।
ਠੀਕ ਹੈ, ਕਹਿੰਦਾ ਬਾ ਵੀ ਸਾਲ ਕੁ ਸਮਾਈ ਕਰਕੇ ਬੈਠਣ ਦੇ ਕਾਬਲ ਹੋ ਜਾਊਗੀ।
ਹਾਂਜੀ ਹਾਂ, ਸਾਲ ਚ ਜੀ।
ਤੋਰੇ ਮੜਾ ਗੇੜਾ ਕਢਾ ਦਿਓ ਇਹਦਾ। ਸੋ ਵੀਰੋ ਕੰਨ ਵਗੈਰਾ ਦੇਖੋ, ਸੋਹਣੇ ਸਾਫ ਸੁਥਰੇ ਵਧੀਆ। ਬਾਕੀ ਜ਼ਿਆਦਾ ਨੌਲੇਜ ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ ਵੀ ਆਪਾਂ ਕਹਿ ਦਈਏ ਫਲਾਨਾ। ਮਾਰਵਾੜੀ ਨਸਲ ਦੀ ਆ ਗਈ ਇਹ ਬਛੇਰੀ, ਵੀਹ ਮਹੀਨੇ ਏਜ ਆ। ਤੇ ਬਾਕੀ ਕੱਦ ਕਾਠ ਵਗੈਰਾ ਦੇਖੋ, ਤੋਰਾ ਵਗੈਰਾ ਬਛੇਰੀ ਦਾ ਚੰਗਾ ਗਾ, ਹਾਲੇ ਛੋਟੀ ਨਵੇਂ ਹਾਣ ਦੇ ਵਿੱਚ, ਦੰਦੋਂ ਬਿਲਕੁਲ ਖੀਰੀ ਆ। ਸੋ ਦੇਖੋ ਤੁਸੀਂ ਬਛੇਰੀ ਤੇ ਤੇ ਫਿਰ ਗੇੜਾ ਵਗੈਰਾ ਡੇਲੀ ਆਪਾਂ ਦਵਾਉਂਦੇ, ਤੁਰਦੀ ਹੈ ਵਧੀਆ ਜੀ।
ਹਾਂਜੀ ਹਾਂ।
ਜੀ। ਸੋ ਵੀਰੋ ਆਹ ਦੇਖ ਸਕਦੇ ਹੋ ਤੇ ਕੰਨ ਵਗੈਰਾ, ਤੇ ਮਾਰਵਾੜੀ ਨਸਲ ਦੀ ਬਛੇਰੀ ਆ, ਸਿਕੰਦਰ ਘੋੜੇ ਦੀ ਆ ਗਈ ਬੱਚੀ। ਸੋ ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਵੀਰਾਂ ਨਾਲ ਸੰਪਰਕ ਕਰਿਓ, ਨੰਬਰ ਬਾਈਆਂ ਦਾ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਬਾਕੀ ਪਿੱਠ ਪੂੜਾ ਕਰੈਕਟਰ ਵਗੈਰਾ ਤੁਸੀਂ ਬਛੇਰੀ ਦੇ ਚੈੱਕ ਕਰ ਸਕਦੇ ਹੋ, ਦੰਦੋਂ ਬਿਲਕੁਲ ਖੀਰੀ ਹੈਗੀ। ਤੇ ਇਹਦੀ ਮਾਂ ਆਪਣੇ ਕੋਲੇ ਜਿਹੜਾ ਆਪਣੇ ਘੋੜੀਆਂ ਵਗੈਰਾ ਰੱਖੀਆਂ ਹੋਏ, ਕਿੰਨੇ ਕੁ ਟਾਈਮ ਵਗੈਰਾ ਰੱਖਦੇ ਨੂੰ ਆਪਣੇ?
ਆਪਾਂ ਨੂੰ ਜੀ ਹੋ ਗਏ ਛੇ ਕੁ ਸਾਲ ਜੀ।
ਅੱਛਾ, ਕਹਿੰਦਾ ਆਪਾਂ ਗਾਹਾਂ ਦੀ ਗਾਂ ਬਰੀਡ ਫਿਰ ਇਹਨਾਂ ਦੀ ਘਰੇ ਤੁਰੀ ਆਉਂਦੀ ਆਪਣੇ ਕੋਲ ਹਨਾ।
ਹਾਂਜੀ ਹਾਂ।
ਠੀਕ ਹੈ, ਸੋ ਲੈ ਚਲੋ ਬਾਈ ਜੀ ਅੰਦਰ ਲੈ ਚਲੋ, ਬੰਨ ਦੇ ਇਹਨੂੰ। ਸੋ ਵੀਰੋ ਇਹ ਬਛੇਰੀ ਹੈਗੀ ਜਿਹੜੀ ਸਾਹਮਣੇ, ਇੱਕ ਆਪਾਂ ਹੁਣ ਬਛੇਰਾ ਦਿਖਾਵਾਂਗੇ ਤੁਹਾਨੂੰ, ਇਹਦੀ ਮਾਂ ਵੀ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦਿੰਦੇ ਆ।
ਘੋੜੀ ਦੀ।
ਤੇ ਬਾਕੀ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ।
ਤੇ ਬਾਈ ਜੀ ਕੱਦ ਦੀ ਗੱਲ ਕਰੀਏ, ਜਿਹੜੀ ਆਪਾਂ ਇੰਚਾਂ ਦੀ ਗੱਲ ਕਰਦੇ ਹੁੰਦੇ, ਕਿੰਨੇ ਕੁ ਇੰਚ ਤੱਕ ਕੱਦ ਲੈ ਗਈ ਇਹ?
ਇਹਦਾ ਹੈਗਾ ਜੀ ਸਤਵੰਜਾ ਇੰਚ ਕੱਦ, ਸਤਵੰਜਾ ਤੋਂ ਅਠਵੰਜਾ ਇੰਚ ਕੱਦ ਦੇ ਵਿੱਚ ਵਿੱਚ ਹੋਊ ਬੱਟੀ ਵਾਲਾ।
ਅੱਛਾ, ਸਤਵੰਜਾ, ਠੀਕ ਆ, ਵੀਹ ਕੁ ਮਹੀਨਿਆਂ ਦੀ ਉਮਰ ਦੇ ਵਿੱਚ ਇਹ ਸਤਵੰਜਾ ਇੰਚ ਕੱਦ ਲੈ ਗਈ।
ਹਾਂਜੀ ਹਾਂਜੀ
ਤੇ ਜਿਹੜੀ ਆਪਾਂ ਗੱਲ ਕਰਦੇ ਵੀ ਚੌਂਹਠ ਪੈਂਹਠ ਵਾਲੀਆਂ ਵੀ ਅੰਦਾਜ਼ਾ ਜਾਊ ਫਿਰ ਉੱਥੇ ਜਮਾ, ਕਿਉਂਕਿ ਬਾਕੀ ਹਾਲੇ ਤਾਂ ਬੱਚੀ ਆ, ਦੁੱਧ ਦੰਦ ਆ ਹਨਾ, ਉਮਰ ਬਹੁਤ।
ਹਾਂਜੀ ਜਾਊਗਾ। ਹਾਂ, ਬੱਚੀ ਆ ਜੀ, ਹਾਂ, ਦੁੱਧ ਹੁੰਦਾ।
ਤੇ ਅੱਗੇ ਆਪਾਂ ਇਹਦੀ ਮਾਂ ਦਿਖਾ ਦਈਏ ਹਨਾ।
ਹਾਂ, ਮਾਂ
ਅੱਗੇ ਇਹਦੀ ਆ ਖੜੀ ਹੈ ਕਿ ਮਾਂ ਆਪਣੇ ਕੋਲੇ। ਅੱਛਾ, ਇਹ ਕਿਹੜੀ ਲਾਈਨ ਦੇ ਵਿੱਚ ਆ, ਪਤਾ ਕੁਛ ਕਿ ਨਹੀਂ ਇਹਦਾ
ਇਹ ਵੀ ਮਾਰਵਾੜੀ ਲਾਈਨ 'ਚ ਹੀ ਆ ਗਈ ਜੀ। ਇਹ ਆਪਾਂ ਲਈ ਸੀਗੀ।
ਜੀ? ਅੱਛਾ, ਕਈ ਸਾਲਾਂ ਤੋਂ ਆ ਗਈ ਆਪਣੇ ਕੋਲੇ।
ਹਾਂ, ਕਈ ਸਾਲਾਂ ਤੋਂ ਆ ਗਈ ਇਹ ਬੱਚੇ ਦੀ।
ਠੀਕ ਹੈ, ਹੁਣ ਜਿੰਨੀ ਆਪਾਂ ਬਰੀਡ ਘਰੇ ਤਿਆਰ ਕਰ ਲਈ ਵੀ ਇਹਦੀ ਜਾਨਵਰ ਆਪਣੇ ਕੋਲ ਕਾਫੀ ਆ ਗਏ ਹਨਾ।
ਹਾਂਜੀ,
ਤੇ ਬਾਈ ਜੀ ਅੱਗੇ ਦੂਜੇ ਨੰਬਰ ਤੇ ਆਪਾਂ ਬਸ਼ੇਰਾ ਦੇਖ ਰਹੇ ਆ, ਇਹਦੀ ਉਮਰ ਕਿੰਨੀ ਕੁ ਹੋ ਗਈ ਜੀ?
ਇਹ ਦੋ ਸਾਲ ਦਾ ਹੋ ਗਿਆ ਜੀ।
ਅੱਛਾ, ਦੋ ਸਾਲ ਦਾ ਹੋ ਗਿਆ, ਦੰਦੋ ਇਹ ਵੀ ਖੀਰਾ ਹੀ ਆ।
ਹਾਂ, ਖੀਰਾ ਹੀ ਹੈ ਜੀ।
ਅੱਛਾ, ਇਹ ਆਪਣਾ ਕਿਹੜੀ ਲਾਈਨ ਦੇ ਵਿੱਚੋਂ ਆ ਗਿਆ?
ਇਹ ਮਾਰਵਾੜੀਆਂ 'ਚ ਆ ਗਿਆ, ਇਹ ਸ਼ਕਤੀ ਘੋੜੇ ਦਾ ਬੱਚਾ ਪੋਤਾ ਜੀ।
ਅੱਛਾ, ਸ਼ਕਤੀ ਘੋੜੇ ਦਾ ਗਾਹਾਂ ਪੋਤਾ ਆ ਗਿਆ।
ਹਾਂਜੀ,
ਅੱਛਾ, ਇਹਦੀ ਮਾਂ ਵੀ ਆਪਣੇ ਕੋਲ ਹੀ ਸੀਗੀ।
ਇਹਦੀ ਮਾਂ ਆਪਾਂ ਸੇਲ ਕਰਤੀ ਜੀ।
ਅੱਛਾ, ਇਹਦੀ ਮਾਂ ਆਪਾਂ ਸੇਲ ਕਰਤੀ ਤੇ ਕਹਿੰਦੇ ਆਪਾਂ ਦੋ ਜਾਨਵਰ ਸੀਗੇ, ਹੁਣ ਆਪਣੇ ਕੋਲ ਘੋੜੀ ਦੁਬਾਰਾ ਸੂਪੀ, ਦੋ ਜਾਨਵਰ ਫੇਰ ਹੋ ਗਏ ਹਨਾ।
ਹਾਂਜੀ, ਹਾਂ, ਦੋ ਹੋ ਗਏ।
ਵੀ ਹੁਣ ਆਪਾਂ ਇਹ ਨਾਗ ਹੈਗੇ ਵੇਚਣੇ, ਤੇ ਇਹ ਤਾਂ ਨਹੀਂ ਕੱਢਿਆ ਵਗੈਰਾ ਹਾਲੇ ਬੈਠਣ ਬੁੱਠਣ ਨੂੰ।
ਹਾਂਜੀ, ਬੈਠਣ ਨੂੰ ਕੱਢਾ ਬਾਈ, ਆਪਣੇ ਕੋਲ ਜਵਾਕ ਜਿਹਾ ਸੀਗਾ, ਉਹ ਬਹਿ ਜਾਂਦਾ ਸੀ।
ਠੀਕ ਆ, ਵੀ ਕਹਿੰਦਾ ਵਾ ਥੋੜੀ ਜਿਹੀ ਮੰਨ ਕੇ ਚਲੋ ਮਿਹਨਤ ਭਾਲਦਾ ਗਾ ਜੀ, ਉਹ ਮੰਨ ਕੇ ਚਲੋ ਤੋਰਾ ਵਗੈਰਾ ਜਿਵੇਂ ਮਰਜ਼ੀ ਕਰੀ ਚੱਲੋ
ਹਾਂ, ਥੋੜੀ ਜਿਹੀ ਮਿਹਨਤ ਭਾਲਦਾ, ਉਹ ਚਾਲੂ ਆ। ਹਾਂ, ਕੋਈ ਚੱਕਰ ਨਹੀਂ, ਤੋਰਾ ਜਿਵੇਂ ਮਰਜ਼ੀ।
ਜੀ। ਤੇ ਜਿਹੜੀ ਉਹ ਗੱਲ ਕਰਦੇ ਵੀ ਘੋੜੀਆਂ ਲਵਾਉਣ ਵਾਲੀ ਹੈਗਾ ਕਾਬਲ ਕਿ ਨਹੀਂ ਹਲੇ?
ਘੋੜੀਆਂ ਦਾ ਬਸ ਜੀ ਪੰਜ ਚਾਰ ਮਹੀਨਿਆਂ ਨੂੰ ਕਾਬਲ ਹੀ ਆ।
ਠੀਕ ਆ, ਚੱਲੂ ਫਿਰ ਪੰਜਾਬ ਸਰਕਾਰ ਵਾਂਗੂ ਫੀਸ ਆਪਣੇ ਲੱਖ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬਸ਼ੇਰੇ ਦਾ ਚੰਗਾ, ਦੋ ਸਾਲ ਕ ਬਸ਼ੇਰੇ ਦੀ ਹੈਗੀ ਏਜ ਇਹਦੀ, ਦੰਦੋ ਖੀਰਾ, ਮਾਰਵਾੜੀ ਨਸਲ ਦਾ ਹੈਗਾ। ਸ਼ਕਤੀ ਜਿਹੜਾ ਘੋੜਾ ਹੈਗਾ ਉਹਦਾ ਗਾਹਾਂ ਇਹ ਆ ਗਿਆ ਬਾਈਆਂ ਕੋਲੇ ਪੋਤਰਾ। ਸੋ ਇਹ ਵੀ ਵੀਰਾਂ ਨੇ ਕਰਿਆ ਵਿਕਾਊ, ਰੇਟ ਇਹਦਾ ਵੀ ਫੋਨ ਤੇ ਹੋਗਾ। ਲੈ ਬਾਈ ਜੀ ਮੋੜ ਲਿਓ। ਸੋ ਦੰਦੋ ਬਿਲਕੁਲ ਖੀਰਾ, ਜੇ ਕਿਸੇ ਵੀਰ ਨੇ ਰਾਈਡਿੰਗ ਖਾਤਰ ਲੈਣਾ ਵੀ ਆਪਾਂ ਅੱਗੇ ਹੁਣ ਸ਼ੌਂਕ ਬਹੁਤ ਜ਼ਿਆਦਾ ਬਣਿਆ ਵਾ, ਕਿਉਂਕਿ ਪੰਜਾਬ ਸਰਕਾਰ ਟ੍ਰੇਨਿੰਗ ਦੇ ਵਿੱਚ ਆਉਣ ਦੇ ਕਾਰਨ ਹਰ ਇੱਕ ਬੰਦਾ ਸੋਚਦਾ, ਕਿਉਂਕਿ ਇਹਦਾ ਮੰਨ ਕੇ ਚੱਲੋ ਵੀ ਬਹੁਤ ਵੱਡੀ ਇੰਡਸਟਰੀ ਆ, ਕਰੋੜਾਂ ਦੋ ਕਰੋੜ ਦੀ। ਕਿਉਂਕਿ ਅੱਜ ਆਪਾਂ ਜਿਹੜੇ ਜਾਨਵਰ ਦਿਖਾ ਰਹੇ ਆ ਨਾਰਮਲ ਕਿਸਾਨ ਵੀਰਾਂ ਦੇ ਘਰੋਂ ਦਿਖਾ ਰਹੇ ਆ। ਤੇ ਬਾਈ ਜੀ ਰੇਟ ਵਗੈਰਾ ਫਿਰ ਜਾਇਜ਼ ਹੀ ਹੋਣਗੇ ਇਹਦੇ ਜੀ?
ਹਾਂ, ਰੇਟ ਜਾਇਜ਼ ਜੀ।
ਲੈ ਚੱਲ ਬਾਈ। ਸੋ ਵੀਰੋ ਪਿੱਠ ਪੁੜੇ ਦੀ ਬਣਤਰ ਵਗੈਰਾ।
ਕੱਦ ਹੈਗਾ,
ਤੇ ਬਾਈ ਜੀ ਕੱਦ ਕਿੰਨਾ ਕੁ ਲੈ ਗਿਆ ਫਿਰ ਇਹ?
ਕੱਦ ਹੈਗਾ ਜੀ ਤਰੇਹਠ ਇੰਚ।
ਸੋ ਤਰੇਹਠ ਇੰਚ ਇਹਦਾ ਬਸ਼ੇਰੇ ਦਾ ਕੱਦ ਆ, ਦੰਦੋ ਖੀਰਾ ਬਿਲਕੁਲ। ਸੋ ਜਿਹੜੀ ਆਪਾਂ ਪੈਂਟ ਸਟਾਰਟ ਵਾਲੀ ਕਰਦੇ, ਕਿਉਂਕਿ ਇਹਦੀ ਏਜ ਵਾਲੀ ਸਾਰੀ ਉਮਰ ਹੀ ਭਰਨ ਦੀ ਪਈ ਆ, ਸਿਰਫ ਹਾਲੇ ਤਾਂ ਦੋ ਸਾਲ ਇਹਦੀ ਏਜ ਹੋਈ ਹੈਗੀ ਬਸ਼ੇਰੇ ਦੀ। ਸੋ ਕੱਦ ਕਾਠ ਤੋਰਾ ਵਗੈਰਾ ਦੇਖੋ ਇਹਦਾ। ਤੇ ਬਾਈ ਆਹ ਆ ਗਈ ਆਪਣੀ ਬਸ਼ੇਰੀ ਦੀ ਮਾਂ ਹਨਾ।
ਹਾਂਜੀ
ਠੀਕ ਹੈ, ਇਹ ਤੋਂ ਫਿਰ ਆਪਾਂ ਕਾਫੀ ਬੱਚੇ ਵਗੈਰਾ ਲੈ ਲਏ ਹਨਾ।
ਹਾਂਜੀ ਹਾਂ
ਠੀਕ ਹੈ, ਇਹ ਇਹ ਆਪਣਾ ਮੰਨ ਕੇ ਚਲੋ ਦੋ ਜਾਨਵਰ ਇਹ ਆਪਾਂ ਘਰੇ ਰੱਖਣੇ ਹੈਗੇ ਜੀ।
ਹਾਂ, ਇਹ ਘਰੇ ਰੱਖਣੇ ਜੀ।
ਹੁਣ ਆਪਾਂ
ਘੋੜੀ ਆਪਣੀ ਸੂਣ ਵਾਲੀ ਹੈ ਜੀ, ਫਿਰ ਗੱਭਣ ਆ ਜੀ।
ਅੱਛਾ ਦੁਬਾਰੇ ਫੇਰ ਗੱਭਣ ਕਰਾਤੀ, ਹੁਣ ਕਿਹੜੇ ਤੋਂ ਕਰਾਤੀ ਇਹ?
ਹਾਂਜੀ, ਇਹ ਸਿਕੰਦਰ ਤੋਂ ਹੀ ਗੱਭਣ ਆ ਜੀ।
ਅੱਛਾ, ਕਹਿੰਦਾ ਉਹ ਤੋਂ ਹੀ ਆਪਾਂ ਕ੍ਰੋਸ ਕਰਾ ਲੈਂਦੇ ਆ, ਜਾਇਜ਼ ਗੱਲ ਆ।
ਹਾਂ, ਸਿਕੰਦਰ ਤੋਂ। ਹਾਂ,
ਸੋ ਵੀਰ ਆਹ ਬਸ਼ੇਰੀ ਬਾਈਆਂ ਕੋਲ ਤੇ ਉਹ ਬਸ਼ੇਰਾ ਵਿਕਾਊ। ਬਾਈ ਨੰਬਰ ਬੋਲ ਜੀ ਆਪਣਾ।
ਪਚਾਸੀ ਚਾਰ ਇਕਾਹਠ ਜੀ, ਸੱਤਰ ਤਿੰਨ ਦਸ ਜੀ।
ਸੋ ਵੀਰੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ। ਧੰਨਵਾਦ।